ਪੰਜਾਬ ਸਰਕਾਰ ਖਿਲਾਫ ਬਿਜਲੀ ਮੁਲਾਜ਼ਮਾਂ ਦਾ ਧਰਨਾ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਚੱਲ ਰਿਹਾ ਹੈ। ਜੋ ਤੁਸੀਂ ਵੇਖ ਰਹੇ ਹੋ, ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਅਤੇ ਮੰਗਾਂ ਮੰਨੀਆਂ ਹੋਈਆਂ ਲਾਗੂ ਨਹੀਂ ਸਰਕਾਰ ਕਰ ਰਹੀ। ਇਸ ਮੌਕੇ ਬੋਲਦੇ ਹੋਏ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕਾਮਾ ਲਲਕਾਰ ਦਾ, ਫਿੱਟੇ ਮੂੰਹ ਸਰਕਾਰ ਦਾ। ਬਿਜਲੀ ਕਾਮਾ ਲਲਕਾਰ ਦਾ, ਫਿੱਟੇ ਮੂੰਹ ਸਰਕਾਰ ਦਾ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਹਦੇ ਵਿੱਚ ਗੱਲ ਇਹ ਹੈ ਕਿ ਸਾਡਾ ਜੋ ਪ੍ਰੋਟੈਸਟ ਹੈ, ਉਹ ਕੰਟੀਨਿਊ ਚੱਲ ਰਿਹਾ, ਲਗਾਤਾਰ ਸਰਕਾਰ ਦੇ ਖਿਲਾਫ ਚੱਲ ਰਿਹਾ। ਸਾਨੂੰ ਹਰਭਜਨ ਸਿੰਘ ਈਟੀਓ ਨੇ ਮੰਗਾਂ ਮੰਨ ਕੇ ਜੋ ਮੰਗਾਂ ਮੰਨੀਆਂ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਜਿਸ ਦੇ ਸਬੰਧ ਵਿੱਚ ਸਾਡੇ ਜੋ ਸਟੇਟ ਲੈਵਲ ਦੀ ਕਮੇਟੀ ਹੈ, ਉਸ ਨੇ ਜਿਹੜਾ ਸੰਘਰਸ਼ ਦਾ ਬਿਗਲ ਵਜਾਇਆ, ਜੋ ਸਮੁੱਚੇ ਪੰਜਾਬ ਵਿੱਚ ਮਤਲਬ ਅਸੀਂ ਵਰਕ ਟੂ ਰੂਲ ਤੀਹ ਨੌ ਤੱਕ ਵਰਕ ਟੂ ਰੂਲ, ਬਣਦੀ ਡਿਊਟੀ, ਸ਼ਿਫਟਾਂ ਵਾਲੀ ਸ਼ਿਫਟ ਡਿਊਟੀ। ਇਸ ਵਿੱਚ ਸਾਡੀਆਂ ਕੋਈ ਚਾਲੀ ਪੰਜਾਹ ਮੰਗਾਂ ਹਨ, ਜਿਸ ਵਿੱਚ ਪੰਜਾਬ ਸਰਕਾਰ ਇੱਕ ਤਰੱਕੀਆਂ ਦਾ ਵਿਸ਼ਾ, ਕਿਉਂਕਿ ਜਿਹੜੇ ਸਾਲਾਨਾ ਤਰੱਕੀਆਂ ਮਿਲਦੀਆਂ ਹਨ, ਉਸ ਵਿੱਚ ਸਾਨੂੰ ਨਹੀਂ ਮਿਲ ਰਹੀਆਂ। ਸਾਡਾ ਡੀਏ ਜਾਮ ਕਰਕੇ ਰੱਖਿਆ ਹੈ। ਇੱਕ ਸਾਡੀ ਮੰਗ ਹੈ, ਜੋ ਸਾਡੇ ਬਿਜਲੀ ਮੁਲਾਜ਼ਮ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ, ਕਿਉਂਕਿ ਇੱਕ ਫੌਜੀ ਅਤੇ ਇੱਕ ਬਿਜਲੀ ਵਾਲਾ ਸਾਥੀ ਜਦੋਂ ਉਹ ਜੰਗ ਦੇ ਮੈਦਾਨ ਵਿੱਚ ਮਰਦਾ ਹੈ ਤੇ ਸਾਡਾ ਬੰਦਾ ਲਾਈਨ ਦੇ ਉੱਪਰ ਮਰਦਾ ਹੈ, ਜਿਸ ਦੇ ਇਵਜ਼ ਵਜੋਂ ਅਸੀਂ ਮੰਗ ਮੰਨੀ ਹੈ ਕਿ ਉਸ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਤੇ ਇੱਕ ਕਰੋੜ ਦਾ ਜੋ ਮੁਆਵਜ਼ਾ ਹੈ ਉਹ ਦਿੱਤਾ ਜਾਵੇ ਅਤੇ ਉਸ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਮੰਗੀਆਂ ਮੰਨਾ ਮੰਗਾਂ ਹਨ, ਉਸ ਵਿੱਚ ਡੀਏ ਦੀਆਂ ਕਿਸ਼ਤਾਂ ਬਾਕੀ, ਹੋਰ ਤਰੱਕੀਆਂ ਦੀਆਂ ਕਿਸ਼ਤਾਂ, ਹੋਰ ਖਾਲੀ ਪਈਆਂ ਅਸਾਮੀਆਂ ਜਿਹੜੀਆਂ ਅਬੋਲਿਸ਼ ਕੀਤੀਆਂ ਗਈਆਂ ਹਨ, ਉਹਨਾਂ ਨੂੰ ਬਹਾਲ ਕਰਨਾ ਅਤੇ ਹੋਰ ਕਾਫੀ ਸਾਰੀਆਂ ਮੰਗਾਂ ਹਨ, ਜਿਵੇਂ ਉਸੇ ਨੂੰ ਪੇ ਬੈਂਡ ਦਾ ਪੇ ਬੈਂਡ ਦੇਣਾ ਅਤੇ ਜੋ ਜੇਈ ਤੋਂ ਲਾਈਨਮੈਨ ਤੋਂ ਜੇਈ ਬਣਾਉਣਾ, ਏਲਮ ਤੋਂ ਲਾਈਨਮੈਨ ਬਣਾਉਣਾ।
ਤਰੱਕੀਆਂ ਰੁਕੀਆਂ ਹੋਈਆਂ ਨੇ।
ਹਾਂਜੀ, ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਹੈ ਤਰੱਕੀਆਂ ਜਿਹੜੀਆਂ ਰੁਕੀਆਂ ਹੋਈਆਂ ਹਨ, ਜਿਸ ਵਿੱਚ ਸਰਕਾਰ ਨੂੰ ਉਹਨਾਂ ਨੇ ਆਪ ਦਾ ਤਾਂ ਵੇਖੋ ਤਨਖਾਹ ਵਧਾ ਲਈ, ਤਿੰਨ ਸੌ ਉਨਾਹਠ ਪਰਸੈਂਟ ਦਾ ਜਿਹੜਾ ਹੈ ਵਾਧਾ ਕੀਤਾ ਸਿੱਧਾ ਹੀ, ਤੇ ਸਾਡੇ ਜਿਹੜੇ ਹੈ ਮੰਨੀਆਂ ਮੰਗਾਂ, ਸਾਡੇ ਬਣਦੇ ਹੱਕ ਉਹ ਖੋਹ ਦਿੱਤੇ ਤਾਂ ਕੀ ਜਾ ਰਿਹਾ, ਸਾਡੇ ਕੋਲ ਉਲਟਾ ਖੋਹੇ ਜਾ ਰਿਹਾ।
ਇਹ ਪਬਲਿਕ ਸੈਕਟਰ ਹੈਗਾ ਔਰ ਸਿੱਧਾ ਪਬਲਿਕ ਨਾਲ ਇਹਦਾ ਰਿਲੇਸ਼ਨ ਹੈਗਾ। ਪੰਜਾਬ ਦੀ ਵਰਤਮਾਨ ਸਰਕਾਰ ਕਹਿੰਦੀ ਹੈ ਵੀ ਇਹ ਲੋਕਾਂ ਦੀ ਆਮ ਦੀ ਆਮ ਲੋਕਾਂ ਦੀ ਸਰਕਾਰ ਹੈਗੀ ਹੈ।
ਤੇ ਇੱਧਰ ਧਰਨੇ ਪ੍ਰਦਰਸ਼ਨ ਦੀ ਨੌਬਤ ਆਈ ਪਈ ਹੈ, ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹਦੀਆਂ ਨੀਤੀਆਂ ਜਿਹੜੀ ਹੈ ਉਹ ਮੁਲਾਜ਼ਮਾਂ ਦੇ ਹੱਕ ਦੀਆਂ ਨਹੀਂ ਹੈਗੀਆਂ।
ਐਦਾਂ ਹੈ ਜੀ, ਇਹ ਗੱਲ ਜਦੋਂ ਆਪਣੇ ਸੀਐਮ ਮਾਨ ਸ਼ੁਰੂ ਸ਼ੁਰੂ ਚ ਆਏ ਸੀ ਲੋਕਾਂ ਵਿੱਚ, ਉਹਨਾਂ ਨੇ ਕਿਹਾ ਸੀ ਵੀ ਕਿਸੇ ਵੀ ਨੂੰ ਵੀ ਧਰਨੇ ਮੁਜ਼ਾਹਰੇ ਅਤੇ ਸੜਕਾਂ ਤੇ ਰੋਲਣਾ ਨਹੀਂ ਪਵੇਗਾ, ਸਿਰਫ ਮੇਰਾ ਹਰਾ ਪੈਨ ਉਹ ਭਲਾਈ ਲਈ ਚੱਲੇਗਾ। ਪਰ ਅੱਜ ਵੇਖੋ ਸਮੁੱਚਾ ਪੰਜਾਬ, ਚਾਹੇ ਟੀਚਰ ਲੈ ਲਓ, ਕੋਈ ਹੋਰ ਜਥੇਬੰਦੀਆਂ ਲੈ ਲਓ, ਜਿਹੜੀਆਂ ਮਤਲਬ ਕਿ ਕੰਮ ਕੰਮ ਕਰਨ ਵਾਲੀਆਂ ਹਨ, ਉਹਨਾਂ ਉਹ ਪੂਰੇ ਸਮੁੱਚੇ ਪੰਜਾਬ ਸੰਘਰਸ਼ ਦੇ ਰਾਹ ਤੇ ਹਨ, ਕਿਉਂਕਿ ਉਹਨਾਂ ਦੇ ਹੱਕ ਖੋਏ ਜਾ ਰਹੇ ਹਨ। ਇਹ ਸਿਰਫ ਨਾਂ ਦੀ ਹੈ ਵੀ ਅਸੀਂ ਸਰਕਾਰ ਜਿਹੜੀ ਚੰਗੀ ਲਿਆਵਾਂਗੇ, ਪਰ ਅਸੀਂ ਲੋਕਾਂ ਨੇ ਇਹਨਾਂ ਤੇ ਭਰੋਸਾ ਜ਼ਾਹਿਰ ਕਰਦੇ ਹੋਏ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਇਆ, ਪਰ ਇਸੇ ਬਹੁਮਤ ਦੇ ਲਾਇਕ ਨਹੀਂ ਸਨ।
ਮੁਲਾਜ਼ਮ ਵਰਗ ਨੇ ਬੜਾ ਸਾਥ ਦਿੱਤਾ ਸੀਗਾ ਆਮ ਆਦਮੀ ਪਾਰਟੀ ਦਾ, ਜਿੱਥੋਂ ਤੱਕ ਕਿ ਸਾਡੇ ਕੋਲ ਰਿਪੋਰਟਾਂ ਹੈਗੀਆਂ ਨੇ, ਹਨਾ? ਅੱਜ ਮੁਲਾਜ਼ਮ ਵਰਗ ਹੀ ਸਭ ਤੋਂ ਜ਼ਿਆਦਾ ਔਖਾ ਹੈਗਾ ਇਸ ਸਰਕਾਰ ਤੋਂ।
ਹਾਂਜੀ ਬਿਲਕੁਲ ਜੀ, ਮੁਲਾਜ਼ਮ ਵਰਗ ਅਸੀਂ ਖੁਦ ਇਸ ਤੇ ਜ਼ਿੰਮੇਵਾਰ ਹਾਂ ਜੀ। ਜਦੋਂ ਵੋਟਾਂ ਪਈਆਂ ਸਨ ਉਸ ਵੇਲੇ ਅਸੀਂ ਇਹਨਾਂ ਨੂੰ ਖੂਬ ਵੋਟਾਂ ਪਾਈਆਂ ਸੀ, ਮੁਲਾਜ਼ਮ ਵਰਗ ਨੇ ਬੇਤਹਾਸ਼ਾ ਵੋਟਾਂ ਪਾਈਆਂ ਸਨ। ਸੌ ਪਰਸੈਂਟ ਮੁਲਾਜ਼ਮਾਂ ਵਿੱਚੋਂ ਪਚਾਨਵੇਂ ਪਰਸੈਂਟ ਵੋਟ ਜਿਹੜੀ ਹੈ, ਨੱਬੇ ਪਰਸੈਂਟ ਵੋਟ ਇਹਨਾਂ ਦੇ ਹੱਕ ਵਿੱਚ ਭੁਗਤੀ ਸੀ।
ਹਾਂਜੀ।
ਮਲਕੀਤ ਸਿੰਘ, ਮੰਡਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ।
ਜੀ ਭਾਈ ਸਾਹਿਬ, ਜਿਹੜਾ ਕੁਝ ਇਹਨਾਂ ਨੇ ਇੱਕ ਤਾਂ ਦੱਸਿਆ ਹੈਗਾ ਨੀਤੀਆਂ ਬਾਰੇ, ਮੰਗਾਂ ਬਾਰੇ ਨਹੀਂ ਪੂਰੀਆਂ ਹੋ ਰਹੀਆਂ, ਇਸ ਤੋਂ ਇਲਾਵਾ ਤੁਸੀਂ ਕੁਝ ਕਹਿ ਰਹੇ ਸੀਗੇ?
ਉਹਦੇ ਵਿੱਚ ਇਸ ਤਰ੍ਹਾਂ ਜੀ, ਇੱਕ ਤਾਂ ਮਹਿਕਮੇ ਦੇ ਵਿੱਚ ਨਵੀਂ ਭਰਤੀ ਨਹੀਂ ਕੀਤੀ ਜਾ ਰਹੀ। ਇਸ ਤਰ੍ਹਾਂ ਸਾਡੇ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸੀ ਆਰ ਏ ਦੇ ਅਧੀਨ ਏਲਮ ਸਹਾਇਕ ਲਾਈਨਮੈਨ ਸਾਥੀ ਆਏ ਸੀ, ਉਹਨਾਂ ਵਿੱਚੋਂ ਕੁਝ ਕੁ ਸਾਥੀਆਂ ਦੀਆਂ ਤਨਖਾਹਾਂ ਬਣਾ ਦਿੱਤੀਆਂ ਸੀ। ਗਿਆਰਾਂ ਸੌ ਦੇ ਤਕਰੀਬਨ ਜਿਹੜੇ ਸਾਥੀ ਪੈਂਡਿੰਗ ਨੇ, ਜਿਨ੍ਹਾਂ ਨੂੰ ਚਾਰ ਚਾਰ ਸਾਲ ਦਾ ਸਮਾਂ ਹੋ ਗਿਆ ਹੈ, ਉਹ ਨਿਗੁਣੀ ਤਨਖਾਹਾਂ ਤੇ ਡਿਊਟੀ ਕਰ ਰਹੇ ਨੇ, ਜਦ ਕਿ ਜਿਹੜੇ ਸਾਥੀ ਰੈਗੂਲਰ ਹੋ ਰਹੇ ਨੇ ਉਹਨਾਂ ਨੂੰ ਪੂਰੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ। ਉਹਨਾਂ ਦਾ ਸਾਥੀਆਂ ਦਾ ਕੋਰਟ ਦਾ ਬਹਾਨਾ ਬਣਾ ਕੇ ਸਰਕਾਰ ਜਿਹੜੀ ਹੈ ਮੈਨੇਜਮੈਂਟ ਉਹਨਾਂ ਦੀ ਤਨਖਾਹਾਂ ਨਹੀਂ ਜਾਰੀ ਕਰ ਰਹੀ। ਉਸ ਦੇ ਸੰਬੰਧ ਅੰਦਰ ਤੇ ਦੂਜੇ ਜਿਹੜੀਆਂ ਸਾਡੇ ਸਾਥੀ ਜਿਹਨੇ ਬਾਕੀ ਮੰਗਾਂ ਤੁਹਾਨੂੰ ਦੱਸੀਆਂ ਨੇ, ਜਿਵੇਂ ਕਿ ਜੋ ਸਾਥੀ ਸਾਡੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਇੱਕ ਕਰੋੜ ਦਾ ਮੁਆਵਜ਼ਾ ਦੇਣਾ, ਪਰਿਵਾਰ ਨੂੰ ਨੌਕਰੀ ਦੀ ਦਾ, ਹੋਰ ਬਹੁਤ ਸਾਰੀਆਂ ਮੰਗਾਂ ਨੇ, ਜਿਨ੍ਹਾਂ ਆਰਟੀਐਮ ਦੀਆਂ ਜਿਹੜੀਆਂ ਉਹ ਕੁਝ ਮੰਗਾਂ ਨੇ ਤੇ ਏਐਸਐਸਏ ਦੀਆਂ ਮੰਗਾਂ ਨੇ, ਹੋਰ ਬਹੁਤ ਸਾਰੀਆਂ ਕੈਟਾਗਰੀਆਂ ਨੇ ਸਾਡੀਆਂ। ਤੇ ਉਹ ਇਸ ਸਰਕਾਰ ਦਾ ਮੈਨੇਜਮੈਂਟ ਦਾ ਕੋਈ ਮੰਗਾਂ ਵੱਲ ਮੰਨਣ ਵੱਲ ਧਿਆਨ ਨਹੀਂ ਹੈ। ਹਾਲਾਂਕਿ ਮੰਗਾਂ ਮੰਨੀਆਂ ਹੋਈਆਂ ਨੇ, ਸਿਰਫ ਅਸੀਂ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹਾਂ ਇਹ ਸਿਰਫ ਉਹਨਾਂ ਨੂੰ ਉਹਨਾਂ ਮੰਗੀਆਂ ਮੰਨਾਂ ਜਿਹੜੀਆਂ ਮੰਗਾਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਕਰ ਰਹੇ ਹਾਂ।
ਮੰਗਾਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਵਾਉਣੀ ਹੈ,
ਬਾਕੀ ਜਿਹੜੀਆਂ ਦੂਸਰੀਆਂ ਮੰਗਾਂ ਨੇ ਸਾਡੀਆਂ ਉਹ ਤਾਂ ਅਜੇ ਪੈਂਡਿੰਗ ਹੀ ਪਈਆਂ।
ਪੈਂਡਿੰਗ।
ਅਸੀਂ ਤਾਂ ਜਿਹੜੀ ਸਾਡੀਆਂ ਕੁਝ ਚਾਲੀ ਮੰਗਾਂ ਦੇ ਵਿੱਚੋਂ ਕੋਈ ਦਸ ਕੁ ਮੰਗਾਂ ਤੇ ਸਹਿਮਤੀ ਬਣੀ ਸੀ, ਉਹਨੂੰ ਲਾਗੂ ਕਰਨ ਤੋਂ ਵੀ ਜਿਹੜੀ ਸਰਕਾਰ ਹੈ ਉਹ ਆਨਾਕਾਨੀ ਕਰ ਰਹੀ ਹੈ, ਜਿਸ ਦੇ ਸਬੰਧ ਅਸੀਂ ਅਸੀਂ ਅੱਜ ਤਿੰਨ ਦਿਨ ਦੀ ਜੋ ਸਮੂਹ ਛੁੱਟੀ ਸਮੂਹ ਪੰਜਾਬ ਦੇ ਵਿੱਚ ਮੁਲਾਜ਼ਮ ਲੈ ਕੇ ਅੱਜ ਸਾਡਾ ਇਹ ਤੀਸਰਾ ਦਿਨ ਹੈ, ਤੇ ਜੇਕਰ ਅੱਜ ਕੋਈ ਠੋਸ ਇਹਦੇ ਬਾਰੇ ਕੋਈ ਫੈਸਲਾ ਮੈਨੇਜਮੈਂਟ ਨਹੀਂ ਕਰਦੀ, ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੱਕ ਜਿੱਥੋਂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਲਗਾਤਾਰ ਇਹ ਸਾਡੇ ਜਿਹੜੇ ਮੁਲਾਜ਼ਮ ਅਸੀਂ ਇਸੇ ਤਰ੍ਹਾਂ ਸਮੂਹ ਛੁੱਟੀ ਤੇ ਰਵਾਂਗੇ, ਤੇ ਇਹਦਾ ਜਿਹੜਾ ਕੋਈ ਸ- ਮਹਿਕਮੇ ਦਾ ਕੋਈ ਕੰਮ ਪ੍ਰਭਾਵਿਤ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਮੈਨੇਜਮੈਂਟ ਦੀ ਹੋਵੇਗੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।